ਹਰਿਆਣਾ ਦੇ CM ਸੈਣੀ ਦੇ ਨਾਲ HSGMC ਦੇ ਮੈਂਬਰਾਂ ਅਤੇ ਨਾਲ ਹੀ BaljitSinghDaduwal ਹੋਰਾਂ ਦੀ ਮੁਲਾਕਾਤ ਹੋਈ ਹੈ। ਇਸ ਮੁਲਾਕਾਤ ਦੇ ਵਿੱਚ ਦੱਸ ਦਈਏ ਕਿ ਜਿੱਥੇ CM ਸੈਣੀ, ਉਹਨਾਂ ਦੇ ਨਾਲ ਹੀ ਮਨਜਿੰਦਰ ਸਿਰਸਾ ਵੀ ਮੌਜੂਦ ਸਨ। ਇੱਥੇ ਦੱਸ ਦਈਏ ਕਿ ਕੁਝ ਮੰਗਾਂ ਜਿਹੜੀਆਂ ਨੇ, 18 ਮੰਗਾਂ ਦੇ ਕਰੀਬ ਜਿਹੜਾ ਕਿਹਾ ਜਾ ਰਿਹਾ ਕਿ ਇੱਕ ਮੰਗ ਪੱਤਰ ਦਿੱਤਾ ਗਿਆ CM ਸੈਣੀ ਨੂੰ, ਉਸ ਤੇ ਕੀ ਭਰੋਸਾ ਜਤਾਇਆ ਗਿਆ, ਇਸ ਬਾਬਤ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਫੋਨ ਕਾਲ ਤੇ HSGMC ਦੇ ਸਾਬਕਾ ਪ੍ਰਧਾਨ BaljitSinghDaduwal ਹੋਰੀ ਜੁੜੇ ਨੇ। ਦਾਦੂਵਾਲ ਸਾਹਿਬ, ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ The Summer News ਤੇ। ਦਾਦੂਵਾਲ ਸਾਹਿਬ, CM ਸੈਣੀ ਦੇ ਨਾਲ ਇੱਕ ਮੁਲਾਕਾਤ ਹੁੰਦੀ ਹੈ, ਉਸ ਦੇ ਵਿੱਚ ਇੱਕ ਮੰਗ ਪੱਤਰ ਤੁਹਾਡੇ ਵੱਲੋਂ ਦਿੱਤਾ ਗਿਆ, ਉਸ ਮੰਗ ਪੱਤਰ ਦੇ ਵਿੱਚ ਕਿਹੜੀਆਂ ਮੰਗਾਂ ਅੱਗੇ ਰੱਖੀਆਂ ਗਈਆਂ ਨੇ?
ਦੇਖੋ, ਹਰਿਆਣਾ ਦੇ ਮੁੱਖ ਮੰਤਰੀ ਸ੍ਰੀ ਨਾਇਬ ਸਿੰਘ ਸੈਣੀ ਦੇ ਨਾਲ ਕੱਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਹੇਠ ਹਰਿਆਣੇ ਦੀਆਂ ਸਿੱਖ ਸੰਗਤਾਂ ਦਾ ਇੱਕ ਵੱਡਾ ਵਫਦ ਜਿਹੜਾ ਸੈਂਕੜਿਆਂ ਦੀ ਗਿਣਤੀ 'ਚ ਮੁੱਖ ਮੰਤਰੀ ਨਿਵਾਸ ਸੰਤ ਕਬੀਰ ਕੁਟੀਰ ਚੰਡੀਗੜ੍ਹ ਪੁੱਜਾ ਸੀਗਾ, ਜਿਸ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਸੰਧ, ਸਮੁੱਚੀ ਐਗਜ਼ੈਕਟਿਵ, ਜਨਰਲ ਹਾਊਸ ਦੇ ਮੈਂਬਰ ਤੇ ਵੱਖ-ਵੱਖ ਜਥੇਬੰਦੀਆਂ ਤੋਂ, ਵੱਖ-ਵੱਖ ਪਿੰਡਾਂ ਤੋਂ ਪੰਚ ਸਰਪੰਚਾਂ ਦਾ ਇਹ ਵਫਦ ਸੀਗਾ ਸਿੱਖ ਸੰਗਤਾਂ ਦਾ।
ਜੀ। ਜੀ।
ਤਾਂ ਮੁੱਖ ਮੰਤਰੀ ਨਿਵਾਸ ਤੇ ਸ੍ਰੀ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਔਰ ਇਸੇ ਤਰ੍ਹਾਂ ਸਰਦਾਰ ਮਨਜਿੰਦਰ ਸਿੰਘ ਸਿਰਸਾ ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਨੇ ਤੇ ਮੌਜੂਦਾ ਸੈਕਟਰੀ ਨੇ ਇੰਡੀਆ ਦੇ ਭਾਰਤੀ ਜਨਤਾ ਪਾਰਟੀ ਦੇ, ਉਹ ਵੀ ਹਾਜ਼ਰ ਸੀਗੇ।
ਜੀ।
ਤਾਂ ਉੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ 18 ਨੁਕਾਤੀ ਜਿਹੜਾ ਮੰਗ ਪੱਤਰ ਸੀ, 18 ਉਹਦੇ ਵਿੱਚ ਮੰਗਾਂ ਸਨ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਜਿਸ ਤਰ੍ਹਾਂ ਜੋ ਆਪਣਾ ਅਮੂਪੁਰ ਕਰਨਾਲ ਦੇ ਵਿੱਚ ਘਟਨਾ ਵਾਪਰੀ ਹੈ ਕਿ 4 ਸਿੱਖ ਪਰਿਵਾਰਾਂ ਦੇ ਘਰ ਜਿਹੜੇ ਆ ਉਹ ਸਰਪੰਚ ਨੇ ਨਿੱਜੀ ਲਾਗ ਡਾਟ ਦੇ ਵਿੱਚ ਜਿਹੜੇ ਢਾਹ ਦਿੱਤੇ ਸੀ, ਜਿੱਥੇ ਅਸੀਂ ਵਿਜ਼ਿਟ ਵੀ ਕਰਕੇ ਆਏ ਸੀ ਅਤੇ ਅਸੀਂ ਉਸ ਦਿਨ ਉੱਥੇ ਉਹਨਾਂ ਨਾਲ ਵਾਅਦਾ ਵੀ ਕੀਤਾ ਸੀ ਕਿ ਉਹਨਾਂ ਦੇ ਘਰ ਪਾਉਣ ਵਾਸਤੇ ਜਿਹੜੀ ਜਗ੍ਹਾ ਹਰਿਆਣਾ ਸਰਕਾਰ ਨਾਲ ਗੱਲ ਕਰਕੇ ਜਾਂ ਤਾਂ ਸਰਕਾਰ ਇਹਨੂੰ ਅਲਾਟ ਕਰੇਗੀ, ਨਹੀਂ ਤਾਂ ਹਰਿਆਣਾ ਕਮੇਟੀ ਦਾ ਜੋ ਵੀ ਲੀਜ਼ ਵਗੈਰਾ ਬਣਦੀ ਹੋਵੇ, ਕਿਉਂਕਿ ਉਹ ਪੰਚਾਇਤੀ ਜ਼ਮੀਨ ਹੈ, ਤਾਂ ਉਹ ਹਰਿਆਣਾ ਕਮੇਟੀ ਅਦਾ ਕਰੇਗੀ ਤੇ ਉਹਨਾਂ ਸਿੱਖ ਪਰਿਵਾਰਾਂ ਦੇ ਘਰ ਪਾਏ ਜਾਣਗੇ।
ਜੀ। ਜੀ। ਜੀ।
ਔਰ ਇਸ ਦੇ ਨਾਲ ਹੀ ਜਿਹੜਾ ਸੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਜ਼ਮੀਨ ਹੈ, ਹੁਣ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਸੀ, ਤਾਂ ਉਹਨਾਂ ਦੇ ਨਾਂ ਤੇ ਸੀਗੀ ਤੇ ਉਸ ਨੂੰ ਜਿਹੜਾ ਉਹ ਸਾਰੀ ਜ਼ਮੀਨ ਨੂੰ HSGMC ਦੇ ਨਾਂ ਤੇ ਕਨਵਰਟ ਕਰਨ ਵਾਸਤੇ ਤੇ ਉਹ ਸਾਰੀ ਹਰਿਆਣਾ ਕਮੇਟੀ ਦੇ ਨਾਂ ਤੇ ਜਿਹੜੀ ਹੈਗੀ ਆ ਕਨਵਰਟ ਕੀਤੀ ਜਾਵੇ, ਤਬਦੀਲ ਕੀਤੀ ਜਾਵੇ।
ਜੀ। ਜੀ।
ਇਸ ਦੇ ਨਾਲ ਹੀ ਜਿਹੜੇ ਹਰਿਆਣਾ ਦੇ ਸਾਡੇ ਜਿਹੜੇ ਆਪਣਾ ਸਿੱਖ ਚਿਹਰੇ ਆ ਉਹਨਾਂ ਨੂੰ ਵੱਧ ਤੋਂ ਵੱਧ ਨੁਮਾਇੰਦਗੀ ਜਿਹੜੀ ਆ ਹਰਿਆਣਾ ਸਰਕਾਰ ਦੇ ਵਿੱਚ, ਜਿਵੇਂ ਰਾਜ ਸਭਾ, ਪਾਰਲੀਮੈਂਟ, ਵਿਧਾਨ ਸਭਾ, ਫਿਰ ਬੋਰਡਾਂ ਦੇ ਚੇਅਰਮੈਨ, ਕਿ ਇਸ ਤਰ੍ਹਾਂ ਜਿਹੜੀ ਨੁਮਾਇੰਦਗੀ ਆ ਉਹ ਸਿੱਖ ਚਿਹਰਿਆਂ ਨੂੰ ਦਿੱਤੀ ਜਾਵੇ।
ਜੀ।
ਇਸ ਦੇ ਨਾਲ ਹੀ ਜਿਹੜੀ ਪੰਜਾਬੀ ਦੂਜੀ ਭਾਸ਼ਾ ਦਾ ਜਿਹੜਾ ਦਰਜਾ ਉਹਨੂੰ ਲਾਗੂ ਕੀਤਾ ਜਾਵੇ, ਕਿਉਂਕਿ ਲਾਗੂ ਨਹੀਂ ਹੈ ਅਜੇ ਤੱਕ।
ਜੀ।
ਔਰ ਇਸ ਦੇ ਨਾਲ ਹੀ ਇਹ ਜਿਹੜਾ ਹੈ ਆਪਣਾ ਪੰਜਾਬੀ ਦੇ ਟੀਚਰ ਜਿਹੜੇ ਆ ਉਹ ਭਰਤੀ ਕੀਤੇ ਜਾਣ।
ਜੀ।
ਪੰਜਾਬੀ ਦੇ ਟੀਚਰ ਨਹੀਂ ਭਰਤੀ ਕੀਤੇ ਗਏ ਉਸ ਦੇ ਵਿੱਚ ਨਾ।
ਜੀ।
ਬਹੁਤ ਸਾਰੀਆਂ ਜਿਹੜੀਆਂ ਪੋਸਟਾਂ ਨੇ ਪਹਿਲਾਂ ਤੋਂ ਹੀ ਖਾਲੀ ਪਈਆਂ ਹੋਈਆਂ ਨੇ ਪੰਜਾਬੀ ਟੀਚਰਾਂ ਦੀਆਂ।
ਯਾਨੀ ਕਿ ਇਹ ਮੁੱਖ ਮੰਗਾਂ ਜਿਹੜੀਆਂ ਤੁਹਾਡੇ ਵੱਲੋਂ ਮੰਗ ਪੱਤਰ ਦੇ ਵਿੱਚ ਦਿੱਤੀਆਂ ਗਈਆਂ ਨੇ।
ਹਾਂ, ਇਸ ਤਰ੍ਹਾਂ ਦੀਆਂ ਵੱਖ-ਵੱਖ ਮੰਗਾਂ ਜਿਹੜੀਆਂ 18 ਮੁੱਖ ਮੰਗਾਂ ਸੀਗੀਆਂ, ਉਹਨਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਮੁੱਖ ਮੰਤਰੀ ਸਾਹਿਬ ਨੂੰ ਇਹ ਦਿੱਤਾ ਸੀ ਔਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਜਲਦੀ ਹੀ ਅਸੀਂ ਇਹ ਜਿਹੜਾ ਹੈ ਵੱਖ-ਵੱਖ ਜਿਹੜੇ ਜਿਹੜੇ ਵਿਭਾਗ ਨਾਲ ਕੰਸਰਨ ਰੱਖਦੀ ਹੈ ਮੰਗ, ਉਹਨਾਂ ਨੂੰ ਦੇ ਕੇ ਤੇ ਇਹਨੂੰ ਜਿਹੜਾ ਹੈਗਾ ਉਹ ਪੂਰਾ ਕੀਤਾ ਜਾਵੇਗਾ।
ਜੀ। ਯਾਨੀ ਕਿ ਉਹਨਾਂ ਦੇ ਵੱਲੋਂ ਭਰੋਸਾ ਦੇ ਦਿੱਤਾ ਗਿਆ ਕਿ ਜਿਹੜੀਆਂ ਤੁਸੀਂ ਮੰਗਾਂ ਰੱਖੀਆਂ ਨੇ ਉਹਨਾਂ ਦੇ ਉੱਤੇ ਕੰਮ ਜਿਹੜਾ ਕੀਤਾ ਜਾਏਗਾ।
ਬਿਲਕੁਲ, ਉਹਨਾਂ ਨੇ ਐਲਾਨ ਕੀਤਾ ਜੀ ਉਹਨਾਂ ਨੇ।
ਜੀ। ਦਾਦੂਵਾਲ ਸਾਹਿਬ, ਜੇਕਰ ਹਰਿਆਣਾ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਸਿੱਖਾਂ ਦੀਆਂ ਮੇਨ ਜਿਹੜੀਆਂ ਦਿੱਕਤਾਂ ਕਿਹੜੀਆਂ ਨੇ, ਮੁਸ਼ਕਲਾਂ ਕਿਹੜੀਆਂ ਨੇ, ਉੱਥੇ ਮੇਨ ਮੁੱਦੇ ਕਿਹੜੇ ਨੇ ਸਿੱਖਾਂ ਦੇ?
ਜਿਹੜੇ ਅਸੀਂ ਤੁਹਾਨੂੰ ਗਿਣਾਏ ਆ, ਪਹਿਲੀ ਗੱਲ ਤਾਂ ਇਹ ਹੈ ਕਿ ਸਿੱਖਾਂ ਨੂੰ ਜਿਹੜਾ ਕਈ ਜਗ੍ਹਾ ਤੇ ਟਾਰਗੇਟ ਕਰਨਾ ਦਸਤਾਰ ਕਰਕੇ, ਸਿੱਖੀ ਕਰਕੇ, ਫਿਰ ਜਿਹੜਾ ਸਿੱਖਾਂ ਨੂੰ ਆਪਣਾ ਆ ਜਿਹੜੀ ਮੈਂ ਤੁਹਾਨੂੰ ਦੱਸਿਆ ਕਿ ਨੁਮਾਇੰਦਗੀ ਹੈ ਪਾਰਲੀਮੈਂਟ, ਰਾਜ ਸਭਾ, ਵਿਧਾਨ ਸਭਾ, ਬੋਰਡਾਂ 'ਚ, ਔਰ ਫਿਰ ਜਿਹੜਾ ਆਪਣਾ ਪੰਜਾਬੀ ਭਾਸ਼ਾ ਦੀ ਗੱਲ ਹੈ, ਪੰਜਾਬੀ ਟੀਚਰਾਂ ਦੀ ਗੱਲ ਹੈ, ਇਹੋ ਜਿਹੀਆਂ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਹਰਿਆਣਾ ਦੇ ਵਿੱਚ, ਕਿਉਂਕਿ 20-25 ਲੱਖ ਦੇ ਕਰੀਬ ਸਿੱਖ ਵਸਦੇ ਆ, ਪਰ ਉਹਨਾਂ ਨੂੰ ਜਿਹੜਾ ਹੈਗਾ ਨੁਮਾਇੰਦਗੀ ਨਹੀਂ ਹੈ, ਉਹਨਾਂ ਮਾਨ ਸਨਮਾਨ ਨਹੀਂ।
ਜੀ। ਜੀ। ਜੀ।
ਜਿਹੜੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਪਲੇਟਫਾਰਮ ਧਾਰਮਿਕ ਹਰਿਆਣੇ ਦੇ ਸਿੱਖਾਂ ਦਾ ਬਣਿਆ, ਉਹਦੇ ਨਾਲ ਹੀ ਜਿਹੜਾ ਪੋਲੀਟੀਕਲ ਤੌਰ ਤੇ ਵੀ ਸਿੱਖਾਂ ਨੂੰ ਜਿਹੜਾ ਹੈਗਾ ਉਹਨਾਂ ਦਾ ਬਣਦਾ ਮਾਨ ਸਨਮਾਨ ਜਿਹੜਾ ਉਹ ਦਿੱਤਾ ਜਾਵੇ। ਇਹ ਜਿਹੜੀਆਂ ਸਾਰੀਆਂ ਗੱਲਾਂ ਬਾਤਾਂ ਸੀ ਉਹ ਮੁੱਖ ਮੰਤਰੀ ਸ੍ਰੀ ਨਾਇਬ ਸਿੰਘ ਸੈਣੀ ਨਾਲ ਕੀਤੀਆਂ ਸੀ।
ਜੀ, ਸ਼ੁਕਰੀਆ ਦਾਦੂਵਾਲ ਸਾਹਿਬ ਗੱਲਬਾਤ ਕਰਨ ਦੇ ਲਈ।
ਧੰਨਵਾਦ ਜੀ।